ਹੁਣ ਤਾਂ ਬਾਬਾ ਹੀ ਵੀਜ਼ੇ ਲਾਈ ਜਾਂਦੇ ਆ ਪੰਜਾਬ ਦੇ ਵਿੱਚ, ਉਹ ਘੁੰਗਰਾਲੇ ਵਾਲਾਂ ਵਾਲੇ ਬਾਬਾ, ਕੋਈ ਕਿਹੜਾ ਬਾਬਾ ਅੱਜ ਕੱਲ੍ਹ ਚੱਲਿਆ ਨਾ ਨਵਾਂ, ਉਹ ਇਦਾਂ ਚੱਕਦੇ ਆ ਪਾਸਪੋਰਟ, ਉਹ ਲਿਖੀ ਜਾਂਦੇ ਆ।
ਹਾਂਜੀ, ਬਾਬਿਆਂ ਛੇ ਮਹੀਨੇ ਹੀ ਹੋ ਗਏ ਜੀ, ਬਾਬਿਆਂ ਨੇ ਮੂਹਰੇ ਪਾਸਪੋਰਟ ਰੱਖੇ ਹੋਏ ਆ, ਕੋਈ ਪੈਨ ਨਾਲ ਲਾਈਨਾਂ ਮਾਰ ਰਿਹਾ, ਆਜੋ ਜੀ ਕੈਨੇਡਾ ਚਾੜ ਦਿੰਦੇ ਆ।
ਵੇ ਨਹੀਂ, ਵੈਸੇ ਮੈਂ ਜਦੋਂ ਇਹ ਇਹ ਗੱਲ ਕੀਤੀ ਤੁਸੀਂ, ਮੈਂ ਤੁਹਾਡਾ ਪ੍ਰੋਫੈਸ਼ਨ ਆ ਨਾ, ਮੈਂ ਤਾਂ ਪੁੱਛਦਾ, ਦੇਖੀ ਤੁਸੀਂ ਵੈਸੇ ਵੀਡੀਓ ਸਾਈਨ ਕਰਨ ਵਾਲੀ?
ਹਾਂਜੀ, ਮੈਂ ਤਾਂ ਇਹੀ ਕਹਿਣਾ ਹੁੰਦਾ ਵੀ ਅਸੀਂ ਉਹ ਗੱਲ ਕਰ ਲੈਂਦੇ ਹਾਂ ਬਾਬਿਆਂ ਨੂੰ।
ਪਿੱਛੇ ਨੁਸਰਤ ਸਾਹਿਬ ਦਾ ਲਾਇਆ ਹੁੰਦਾ ਉਹ ਨਗਮੇ ਜੇ ਤੇ ਉਹ ਲੱਗੇ ਹੁੰਦੇ ਨੇ, ਉਹ ਆਪਣੀ ਲੋਰ 'ਚ ਬਾਬੇ ਲਿਖੀ ਜਾਂਦੇ ਨੇ।
ਨਹੀਂ, ਮੈਂ ਤਾਂ ਕਈ ਏਜੰਟ
ਉਹ ਤਾਂ ਰੌਲਾ ਪਾਇਆ, ਕਹਿੰਦੇ ਕਿ ਬ- ਉਹ ਪਾਸ ਕਈਆਂ ਦੇ ਤਾਂ ਪਾਸਪੋਰਟ ਹੀ ਬਾਬਿਆਂ ਨੇ ਖਰਾਬ ਕਰਤੇ।
ਉਹ ਤਾਂ ਬੈਨ ਕਰਾਉਣਗੇ ਜੀ ਬਾਬੇ ਹੁਣ, ਹੋਰ ਕੀ ਆ।
ਹੂੰ ਹੂੰ
ਉਹ ਕਈ ਮੈਂ ਤਾਂ ਨਵੇਂ ਕੋਈ ਏਜੰਟ ਕੰਮ ਕਰਨ ਲੱਗਦਾ, ਮੈਂ ਤਾਂ ਉਹਨੂੰ ਕਹਿਣਾ ਉਹਨੂੰ ਤੁਸੀਂ ਬਾਬੇ ਨਾਲ ਹੀ ਠੇਕਾ ਕਰ ਲਓ।
<laughs>
ਜੇ ਬਾਬਾ ਵੀਜ਼ਾ ਲਵਾ ਰਹੇ ਆ, ਤੁਸੀਂ ਦਸ ਲੱਖ ਲੈ ਲਿਆ ਕਰਿਓ, ਪੰਜ ਬਾਬੇ ਨੂੰ ਦੇ ਦਿਓ, ਪੰਜ ਤੁਸੀਂ ਲੈ ਲਓ। ਕਿਸੇ 'ਚ ਪਾਵਰ ਆ, ਉਹ ਪ੍ਰਵਾਸ ਕਰਨ ਦੀ ਉਹਨੂੰ ਕੀ ਲੋੜ ਪਈ ਆ ਫਿਰ?
ਹੂੰ, ਬਾਬਾ ਇੱਥੇ ਹੀ ਸੈੱਟ ਕਰਾ ਦੇ।
ਬਾਬਾ ਇੱਥੇ ਹੀ ਸੈੱਟ ਕਰਾ ਦੇਵੇ ਨਾ ਜੀ।
ਪਰ ਬਾਬੇ ਦੀ ਸੈਟਿੰਗ ਫਿਰ ਐ ਵੀਜ਼ੇ ਦਿਖਾ ਕੇ ਹੁੰਦੀ ਆ ਨਾ ਕਿ ਬਾਬੇ ਨੇ ਇੰਨੇ ਵੀਜ਼ੇ ਲਵਾਤੇ।
ਨਹੀਂ, ਵੀਜ਼ੇ ਬਾਬੇ ਨੇ ਜੀ ਕਿਹੜੇ ਕਿਸੇ ਨੇ ਨਹੀਂ ਲਵਾਏ ਹੋਣੇ ਹਲੇ, ਕਹਿ ਲਓ ਵੀ ਮਿੱਥ ਹੀ ਬਣਿਆ ਹੋਇਆ ਵਾ ਵੀ ਹਾਂ ਜੀ ਅਸੀਂ ਉੱਥੇ ਜਾਂਦੇ ਹਾਂ ਤਾਂ ਸਾਡਾ ਵੀਜ਼ਾ ਲੱਗਿਆ।
ਹੂੰ
ਸਾਡੇ ਵਾਲੇ ਤਾਂ ਜਿਹੜੀ ਸਾਡੀ ਮਿਹਨਤ ਆ ਜਾਂ ਉਹਨੂੰ ਤਾਂ ਅਗਲਾ ਪਾਣੀ ਦੀ ਬਾਲਟੀ ਮਾਰਦਾ ਉੱਤੇ ਵੀ ਹਾਂ ਬਾਬੇ ਦੇ ਜਾਂਦੇ ਹੀ ਤਾਂ ਵੀਜ਼ਾ ਲੱਗਿਆ, ਤੂੰ ਤਾਂ ਕੱਖ ਨਹੀਂ ਕੀਤਾ।
ਹੂੰ ਹਾਂ, ਨਹੀਂ, ਜਿਨ੍ਹਾਂ ਕੋਲ ਪਾਸਪੋਰਟ ਨਹੀਂ ਹੈਗਾ, ਜਿਨ੍ਹਾਂ ਕੋਲ ਦਸ ਪੰਦਰਾਂ ਲੱਖ ਖਰਚਣ ਨੂੰ ਨਹੀਂ ਕੈਨੇਡਾ ਦੇ, ਬਾਬੇ ਫਿਰ ਇੱਥੇ ਸੈੱਟ ਕਰਾ ਦੇਣ ਉਹਨਾਂ ਨੂੰ।
ਹਾਂ ਜੀ,
ਅੱਛਾ।
immigration ਵਾਲੇ ਬਾਬਿਆਂ ਨਾਲ ਕਈ ਸ਼ਹਿਰਾਂ 'ਚ ਬਾਬਿਆਂ ਨੇ ਦੋ ਤਿੰਨ ਜਾਣਿਆਂ ਨਾਲ ਰਲ ਕੇ ਖੋਲ੍ਹੇ ਹੋਏ ਆ। ਆਈਲਟਸ ਵਾਲਾ ਖੋਲ੍ਹਦੇ ਆ ਪਹਿਲਾਂ, ਆਈਲਟਸ ਬੱਚੇ ਕਰਨ ਲੱਗਦੇ ਆ, ਉਹ ਆਈਲਟਸ ਤਾਂ ਉਹਨਾਂ ਨੂੰ ਕਿਉਂਕਿ ਨਾ ਤਾਂ ਉਹਨਾਂ ਕੋਲ ਪ੍ਰੋਪਰ ਸਟਾਫ ਆ ਨਾ ਕੁਛ ਹੋਰ ਆ।
ਹੂੰ
ਉਹ ਕਰਦੇ ਕਰਦੇ ਉਹਨਾਂ ਦੇ ਬੈਂਡ ਨਹੀਂ ਆਉਂਦੇ, ਫਿਰ ਉਹ ਕਹਿੰਦੇ ਆ ਜੀ ਬੈਂਡ ਦਵਾ ਦਿੰਦੇ ਆ। ਫਿਰ ਕਹਿ ਦਿੰਦੇ ਆ ਜੀ ਵੀ ਚਲੋ ਜੇ ਕੋਈ ਕਿਸੇ ਕੁੜੀ ਦੇ ਬੈਂਡ ਆ ਗਏ ਜਾਂ ਤੇ ਮੁੰਡੇ ਦੇ ਨਹੀਂ ਆ ਰਹੇ, ਫਿਰ ਵਿਚੋਲੇ ਵੀ ਨੇ।
ਅੱਛਾ, ਵਿਚੋਲੇ ਵੀ ਵਿੱਚ। ਵੇ ਨਹੀਂ, ਵੈਸੇ ਮੈਂ ਜਦੋਂ ਇਹ ਇਹ ਗੱਲ ਕੀਤੀ ਤੁਸੀਂ, ਮੈਂ ਤੁਹਾਡਾ ਪ੍ਰੋਫੈਸ਼ਨ ਆ ਨਾ, ਮੈਂ ਤਾਂ ਪੁੱਛਦਾ, ਦੇਖੀ ਤੁਸੀਂ ਵੈਸੇ ਵੀਡੀਓ ਸਾਈਨ ਕਰਨ ਵਾਲੀ?
ਹਾਂਜੀ, ਮੈਂ ਤਾਂ ਇਹੀ ਕਹਿਣਾ ਹੁੰਦਾ ਵੀ ਅਸੀਂ ਉਹ ਗੱਲ ਕਰ ਲੈਂਦੇ ਹਾਂ ਬਾਬਿਆਂ ਨਾਲ।
ਪਿੱਛੇ ਨੁਸਰਤ ਸਾਹਿਬ ਦਾ ਲਾਇਆ ਹੁੰਦਾ ਉਹ ਨਗਮੇ ਜੇ ਤੇ ਉਹ ਲੱਗੇ ਹੁੰਦੇ ਨੇ, ਉਹ ਆਪਣੀ ਲੋਰ 'ਚ ਬਾਬੇ ਲਿਖੀ ਜਾਂਦੇ ਨੇ।
ਨਹੀਂ, ਮੈਂ ਤਾਂ ਕਈ ਏਜੰਟ
ਹੁਣ ਤਾਂ ਰੌਲਾ ਪਾਇਆ, ਕਹਿੰਦੇ ਕਿ ਬ- ਉਹ ਪਾਸ ਕਈਆਂ ਦੇ ਤਾਂ ਪਾਸਪੋਰਟ ਹੀ ਬਾਬਿਆਂ ਨੇ ਖਰਾਬ ਕਰਤੇ।
ਉਹ ਤਾਂ ਬੈਨ ਕਰਾਉਣਗੇ ਜੀ ਬਾਬੇ ਹੁਣ, ਹੋਰ ਕੀ ਆ।
ਹੂੰ ਹੂੰ
ਉਹ ਕਈ ਮੈਂ ਤਾਂ ਨਵੇਂ ਕੋਈ ਏਜੰਟ ਕੰਮ ਕਰਨ ਲੱਗਦਾ, ਮੈਂ ਤਾਂ ਉਹਨੂੰ ਕਹਿਣਾ ਉਹਨੂੰ ਤੁਸੀਂ ਬਾਬੇ ਨਾਲ ਹੀ ਠੇਕਾ ਕਰ ਲਓ।
<laughs>
ਜੇ ਬਾਬਾ ਵੀਜ਼ਾ ਲਵਾ ਰਹੇ ਆ, ਤੁਸੀਂ ਦਸ ਲੱਖ ਲੈ ਲਿਆ ਕਰਿਓ, ਪੰਜ ਬਾਬੇ ਨੂੰ ਦੇ ਦਿਓ, ਪੰਜ ਤੁਸੀਂ ਲੈ ਲਓ।
ਹੂੰ
ਪਰ ਐਵੇਂ ਜੀ ਬਾਬਾ ਕਿਸੇ ਨੂੰ ਕੁਛ ਨਹੀਂ ਕਰ ਸਕਦਾ, ਕੋਈ ਵੀ ਆ। ਮਤਲਬ ਜੇ ਤਾਂ ਇਹ ਬਾਬਾ ਉਰੀ ਸੈੱਟ ਕਰ ਦੇਵੇ ਜੇ, ਚਲੋ ਕਿਸੇ 'ਚ ਵੀ ਆ, ਆਪਾਂ ਮੰਨਦੇ ਨਹੀਂ ਹੈ ਕਿਸੇ ਨੂੰ, ਚੰਗਾ ਮਾੜਾ ਨਹੀਂ ਕਹਿੰਦੇ ਜੀ, ਬਟ ਕਿਸੇ 'ਚ ਪਾਵਰ ਆ, ਉਹ ਪ੍ਰਵਾਸ ਕਰਨ ਦੀ ਉਹਨੂੰ ਕੀ ਲੋੜ ਪਈ ਆ ਫਿਰ?
ਹੂੰ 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 ਬਾਬਾ ਇੱਥੇ ਹੀ ਸੈੱਟ ਕਰਾ ਦੇ।
ਬਾਬਾ ਇੱਥੇ ਹੀ ਸੈੱਟ ਕਰਾ ਦੇਵੇ ਨਾ ਜੀ।
ਪਰ ਬਾਬੇ ਦੀ ਸੈਟਿੰਗ ਫਿਰ ਐ ਵੀਜ਼ੇ ਦਿਖਾ ਕੇ ਹੁੰਦੀ ਆ ਨਾ ਕਿ ਬਾਬੇ ਨੇ ਇੰਨੇ ਵੀਜ਼ੇ ਲਵਾਤੇ।
ਨਹੀਂ, ਵੀਜ਼ੇ ਬਾਬੇ ਨੇ ਜੀ ਕਿਹੜੇ ਕਿਸੇ ਨੇ ਨਹੀਂ ਲਵਾਏ ਹੋਣੇ ਹਲੇ ਤੱਕ ਜੇ ਤੁਸੀਂ।
ਉਹ ਪਰ ਐ ਵੀ ਆ ਨਾ ਕਿ ਜੇ ਦਸ ਪਾਸਪੋਰਟ ਤੇ ਐ ਕਰਤਾ, ਚਾਰ ਪੰਜ ਦਾ ਲੱਗੇ ਜਾਣਾ।
ਉਹ ਚਾਰ ਪੰਜ ਦੀ ਤਾਂ ਫਾਈਲ ਹੀ ਵਧੀਆ ਹੋਣੀ ਹੈ ਜੀ।
ਹਾਂ, ਫਾਈਲ ਵਧੀਆ ਹੁੰਦੀ ਹੈ।
ਹਾਂ ਜੀ ਹਾਂ, ਉਹ ਜ਼ਿਆਦਾ ਇਹ ਹੈ ਜੀ, ਦੇਖੋ ਸਟੂਡੈਂਟ ਨੇ ਸਟੂਡੈਂਟ ਨੇ ਉਹ ਜੋ ਸਟੂਡੈਂਟ ਦੀ ਆ ਐਸ ਡੀ ਐਸ ਫਾਈਲ ਆ ਕੈਨੇਡਾ ਲਈ, ਸਾਰਾ ਕੁਝ ਸਹੀ ਆ, ਓਵਰਆਲ ਬੈਂਡ ਆ ਛੇ, ਜੀ ਆਈ ਸੀ ਭਰਨੀ ਉਹਨੇ, ਫੀਸ ਭਰਨੀ, ਉਹਦਾ ਵੀਜ਼ਾ ਹੰਡਰਡ ਪਰਸੈਂਟ, ਉਹ ਕਿਸੇ ਤੋਂ ਵੀ ਲਵਾ ਲਵੇ।
ਹਾਂ। ਹੂੰ ਹੂੰ ਹੂੰ
ਅਤੇ ਉਹਨੂੰ ਜਾ ਕੇ ਤਾਂ ਕੋਈ ਕਹਿਣ ਦੀ ਲੋੜ ਹੀ ਨਹੀਂ। ਤਾਂ ਮਤਲਬ ਇਹ ਵੀ ਇੱਕ ਕਹਿ ਲਓ ਵੀ ਮਿੱਥ ਹੀ ਬਣਿਆ ਹੋਇਆ ਵਾ ਵੀ ਹਾਂ ਜੀ ਅਸੀਂ ਉੱਥੇ ਜਾਂਦੇ ਹਾਂ ਤਾਂ ਸਾਡਾ ਵੀਜ਼ਾ ਲੱਗਿਆ।
ਹੂੰ
ਸਾਡੇ ਵਾਲੇ ਤਾਂ ਜਿਹੜੀ ਸਾਡੀ ਮਿਹਨਤ ਆ ਜਾਂ ਉਹਨੂੰ ਤਾਂ ਅਗਲਾ ਪਾਣੀ ਦੀ ਬਾਲਟੀ ਮਾਰਦਾ ਉੱਤੇ ਵੀ ਹਾਂ ਬਾਬੇ ਦੇ ਜਾਂਦੇ ਸੀ ਤਾਂ ਵੀਜ਼ਾ ਲੱਗਿਆ, ਤੂੰ ਤਾਂ ਕੱਖ ਨਹੀਂ ਕੀਤਾ।
ਹੂੰ ਹੂੰ
ਤਾਂ ਕਰਕੇ ਇਹ ਕਹੀਦਾ ਵੀ ਤੁਸੀਂ ਹਾਂ ਜਿਹਦਾ ਜਿੰਨਾ ਕੁ ਹੈਗਾ ਜਾਂ ਸਾਡਾ ਕੰਮ ਉਨਾ ਕੁ, ਅਸੀਂ ਇਹ ਨਹੀਂ ਕਹਿੰਦੇ ਹੰਡਰਡ ਪਰਸੈਂਟ ਅਸੀਂ ਕੀਤਾ, ਤੁਹਾਡੀ ਐਜੂਕੇਸ਼ਨ ਦੀ ਬਾਰਾਂ ਸਾਲ ਤੁਸੀਂ।
ਹੂੰ ਪਰ ਚੈਨਲਾਈਜ਼ ਤਾਂ ਦੇਖੋ ਤੁਸੀਂ ਕਰਨਾ ਨਾ, ਤੁਸੀਂ ਮੈਨੂੰ ਦੱਸਣਾ ਕਿ ਗਗਨ ਤੇਰਾ ਆਹ ਚੀਜ਼ ਠੀਕ ਨਹੀਂ ਹੈਗੀ, ਉਹਨੂੰ ਐਂ ਕਰ ਲਾ, ਆਪਣੇ ਜ਼ਿਆਦਾ ਚਾਂਸ ਨੇ ਵੀਜ਼ੇ ਦੇ।
ਹਾਂਜੀ
ਇਹ ਇਹ ਹੂੰ ਹੂੰ ਹੂੰ
ਹਾਂ, ਅਸੀਂ ਸਹੀ ਕਰਕੇ ਲਾਉਣਾ, ਪਰ ਬੱਚਾ ਤਾਂ ਜੀ ਪੰਦਰਾਂ ਸਾਲ ਦੀ ਮਿਹਨਤ ਕਰਕੇ ਸਾਡੇ ਕੋਲ ਪਹੁੰਚਿਆ ਨਾ, ਫਿਰ ਸਾਡੀ ਛੇ ਮਹੀਨਿਆਂ ਦੀ ਮਿਹਨਤ ਹੋਊਗੀ।
ਸਾਡੇ ਕੋਲ ਹੈ, ਹਾਂ। ਹੂੰ
ਤਾਂ ਉਹ ਤਾਂ ਜੇ ਆਪਾਂ ਕਹਿ ਦਈਏ ਵੀ ਉੱਥੇ ਮੈਂ ਪੰਜ ਮਿੰਟ ਮੱਥਾ ਟੇਕਣ ਗਿਆ ਸੀ ਵੀ ਉਹ ਪੰਜ ਮਿੰਟ ਨੇ ਸਾਰਾ ਕੁਛ ਬਣਾ ਤਾ, ਉਹ ਤਾਂ ਫਿਰ ਜੀ ਬਹੁਤ ਬੱਚੇ ਬੇਰੁਜ਼ਗਾਰ ਬੈਠੇ ਆ, ਉਹ ਜਾਏ ਆਉਣ, ਉਹਨਾਂ ਦਾ ਵੀਜ਼ਾ ਜੇ ਲੱਗਦਾ ਲਵਾ ਕੇ ਦਿਖਾ ਦੇਣ।
ਹੂੰ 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 ਹਾਂ, ਨਹੀਂ ਜਿਨ੍ਹਾਂ ਕੋਲ ਪਾਸਪੋਰਟ ਨਹੀਂ ਹੈਗਾ, ਜਿਨ੍ਹਾਂ ਕੋਲ ਦਸ ਪੰਦਰਾਂ ਲੱਖ ਖਰਚਣ ਨੂੰ ਨਹੀਂ ਕੈਨੇਡਾ ਦੇ, ਬਾਬੇ ਫਿਰ ਇੱਥੇ ਸੈੱਟ ਕਰਾ ਦੇਣ ਉਹਨਾਂ ਨੂੰ।
ਤਾਂ ਹਾਂ ਜੀ, ਉਹ ਇੱਥੇ ਕਰਾ ਦੇਣ ਜੀ, ਇੱਥੇ ਕਹਿਣ ਵੀ ਅਸੀਂ ਆਹ ਦੇਖੋ ਜੀ, ਉਹ 'ਚ ਜਿਵੇਂ ਹੁਣ ਵੀਜ਼ੇ ਦਿਖਾਉਂਦੇ ਆ ਵੀ ਆਹ ਲਾਈਨਾਂ ਮਾਰਤੀਆਂ ਜੀ, ਇਹਦਾ ਵੀਜ਼ਾ ਲੱਗ ਗਿਆ, ਇਹਦਾ ਨਹੀਂ ਲੱਗਿਆ, ਉਵੇਂ ਉਹਨਾਂ ਨੂੰ ਇਹ ਹੁੰਦਾ ਵਾ ਵੀ ਇਹ ਦਿਖਾਓ ਵੀ ਆਹ ਦੇਖੋ ਜੀ, ਆਹ ਪਿੰਡ ਦੇ ਦਸ ਮੁੰਡੇ ਵਿਹਲੇ ਫਿਰਦੇ ਸੀ, ਅਸੀਂ ਕੰਮ ਲਾਤੇ ਇਹਨਾਂ ਨੂੰ, ਤੀਹ ਤੀਹ ਚਾਲੀ ਚਾਲੀ ਹਜ਼ਾਰ ਰੁਪਈਆ ਇੱਥੇ ਇੰਡੀਆ 'ਚ ਬਣਦਾ ਵਾ, ਉਹ ਦਿਖਾਓ।
ਹੂੰ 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 ਹੂੰ
ਕੋਈ ਹੈ ਹੀ ਨਹੀਂ ਜੀ, ਕੋਈ ਵੀ ਨਹੀਂ ਕਰ ਰਿਹਾ। ਉਹ ਈਵਨ ਕਿ ਆਪਣੇ ਵੀ ਕਮੀ ਆ, ਆਪਣੇ ਵੀ ਥੋੜ੍ਹਾ ਜਿਹਾ ਆ।
ਨਹੀਂ, ਹੁਣ ਹੁਣ ਕਿ ਜੀ ਜ਼ਿਆਦਾ ਟ੍ਰੈਂਡ ਚੱਲ ਪਿਆ ਇਹ। ਇਹ ਤਾਂ ਹੁਣ immigration ਵਾਲੇ ਨੇ, ਐਕਸਪਰਟ ਨੇ, ਉਹਨਾਂ ਦੇ ਮੁਕਾਬਲੇ ਤੇ ਤਾਂ ਬਾਬੇ ਹੋ ਗਏ।
ਬਾਬੇ ਉਹ
ਹੁਣ ਇਹ ਮੈਨੂੰ ਮੈਨੂੰ ਕਈ ਵਾਰੀ ਮੈਂ ਸੋਚਦਾ ਹੁੰਦਾ ਇਹ ਇਹ ਸੰਪਰਕ ਕਰ ਲੈਣਗੇ immigration ਵਾਲਿਆਂ ਨਾਲ ਕਿ ਤੁਸੀਂ ਇੱਥੇ ਹੀ ਸਾਡਾ ਇੱਕ ਸਬ ਆਫਿਸ ਖੋਲ੍ਹ ਦਿਓ ਇੱਥੇ ਹੀ ਆ।
ਹੈਗੇ ਜੀ, ਹੈਗੇ ਆ।
ਅੱਛਾ।
immigration ਵਾਲੇ ਬਾਬਿਆਂ ਨਾਲ ਕਈ ਸ਼ਹਿਰਾਂ 'ਚ ਬਾਬਿਆਂ ਨੇ ਦੋ ਤਿੰਨ ਜਾਣਿਆਂ ਨਾਲ ਰਲ ਕੇ ਖੋਲ੍ਹੇ ਹੋਏ ਆ। ਆਈਲਟਸ ਵਾਲਾ ਖੋਲ੍ਹਦੇ ਆ ਪਹਿਲਾਂ, ਆਈਲਟਸ ਬੱਚੇ ਕਰਨ ਲੱਗਦੇ ਆ, ਉਹ ਆਈਲਟਸ ਤਾਂ ਉਹਨਾਂ ਨੂੰ ਕਿਉਂਕਿ ਨਾ ਤਾਂ ਉਹਨਾਂ ਕੋਲ ਪ੍ਰੋਪਰ ਸਟਾਫ ਆ ਨਾ ਕੁਛ ਹੋਰ ਆ, ਉਹ ਕਰਦੇ ਕਰਦੇ ਉਹਨਾਂ ਦੇ ਬੈਂਡ ਨਹੀਂ ਆਉਂਦੇ, ਫਿਰ ਉਹ ਕਹਿੰਦੇ ਆ ਜੀ ਬੈਂਡ ਦਵਾ ਦਿੰਦੇ ਆ।
ਹੂੰ ਅੱਛਾ, ਸਾਰਾ ਨੈਕਸਸ ਬਣਾਇਆ।
ਹਾਂ ਜੀ, ਪੂਰਾ ਐਨ। ਫਿਰ ਕਹਿ ਦਿੰਦੇ ਆ ਜੀ ਵੀ ਚਲੋ ਜੇ ਕੋਈ ਕਿਸੇ ਕੁੜੀ ਦੇ ਬੈਂਡ ਆ ਗਏ ਜਾਂ ਕਿਤੇ ਮੁੰਡੇ ਦੇ ਨਹੀਂ ਆ ਰਹੇ, ਫਿਰ ਵਿਚੋਲੇ ਵੀ ਨੇ ਜੀ, ਉਹ ਵਿੱਚ ਹੀ ਬਾਬਾ ਇਨਵੋਲਵ ਹੁੰਦਾ ਵਾ, ਵਿੱਚ ਹੀ ਉਹ ਆ, ਆਪਣੇ ਨੇੜੇ ਤੇੜੇ ਹੀ ਬਹੁਤ ਨੇ ਜੀ।
ਅੱਛਾ, ਵਿਚੋਲੇ ਵੀ ਵਿੱਚ। ਅੱਛਾ। ਹੂੰ ਹੂੰ ਹੂੰ
ਤੁਸੀਂ ਉਹ ਜਾ ਕੇ ਚਾਹੇ ਪਤਾ ਕਰ ਲਿਓ, ਮਤਲਬ ਆਮ ਹੀ ਚੱਲਦਾ ਵਾ ਕੰਮ।
ਹੂੰ।